ਨਾਲ ਗੁਲਾਬ ਘਿਓ ਦੇ ਭਰੀਆਂ ਡੁੱਲ੍ਹਦੀਆਂ ਰਹਿਣ ਸਰਾਈ। ਆਉਂਦੇ ਰਹਿਣ ਖੁਸ਼ੀ ਦੇ ਮੌਕੇ, ਮਿਲਦੀਆਂ ਰਹਿਣ ਵਧਾਈਆਂ। ਬਾਬਾ ਜੀ, ਵਸਣ ਨੱਚਣ ਮੁਟਿਆਰਾਂ ਧੀਆਂ, ਬਾਲ ਉਡਾਵਣ ਗੁੱਡੇ। ਵਸਣ ਨੱਚਣ ਮੁਟਿਆਰਾਂ ਧੀਆਂ, ਬਾਲ ਉਡਾਵਣ ਗੁੱਡੇ। ਗੱਭਰੂ ਕੁੱਲ ਜਵਾਨੀਆਂ ਮਾਰਨ ਮਾਲਾ ਫੇਰਨ ਬੁੱਢੇ। ਦੁੱਧ ਨਹਾਵਣ ਪੁੱਤ ਪੋਤਰੇ, ਮਾਈਆਂ ਰੱਬ ਰਜਾਈਆਂ। ਆਉਂਦੇ ਰਹਿਣ ਖੁਸ਼ੀ ਦੇ ਮੌਕੇ, ਮਿਲਦੀਆਂ ਰਹਿਣ ਵਧਾਈਆਂ। ਰਹਿਣ ਚੜ੍ਹਾਂ ਤੇ ਦੇਗਾਂ ਚੜ੍ਹੀਆਂ ਤੇ ਭੰਡਾਰੇ ਖੁੱਲ੍ਹੇ। ਰਹਿਣ ਚੜ੍ਹਾਂ ਤੇ ਦੇਗਾਂ ਚੜ੍ਹੀਆਂ ਤੇ ਭੰਡਾਰੇ ਖੁੱਲ੍ਹੇ। ਸਾਰੀ ਸੰਗਤ ਵੱਲੋਂ ਆਉਣ ਠੰਡੀ ਹਵਾ ਦੇ ਬੁੱਲੇ। ਮੁੜ ਮੁੜ ਆਉਣ ਸੁਨੱਖੜੀਆਂ ਘੜੀਆਂ, ਹੇ ਮਿਹਰਾਂ ਦਿਆ ਸਾਈਆਂ। ਆਉਂਦੇ ਰਹਿਣ ਖੁਸ਼ੀ ਦੇ ਮੌਕੇ, ਮਿਲਦੀਆਂ ਰਹਿਣ। ਬਲਵੀਰ ਸਿਆਂ, ਢੋਲਕੀਆਂ ਤੇ ਛੈਣੇ ਖੜਕਣ, ਬਿਗਲੇ ਨਵਾਜੇ ਵੱਜਣ। ਆਵਾਜ਼ ਨੇ ਨਾ? ਢੋਲਕੀਆਂ ਤੇ ਛੈਣੇ ਖੜਕਣ, ਬਿਗਲੇ ਨਵਾਜੇ ਵੱਜਣ। ਦਿੰਦੇ ਰਹਿਣ ਵਧਾਈਆਂ ਆ ਕੇ ਹਮੇਸ਼ਾ ਮਿੱਤਰ ਸੱਜਣ। ਉਹ ਮੁੜ ਮੁੜ ਆਉਣ ਸੁਨੱਖੜੀਆਂ ਘੜੀਆਂ, ਹੇ ਮਿਹਰਾਂ ਦਿਆ ਸਾਈਆਂ। ਆਉਂਦੇ ਰਹਿਣ ਖੁਸ਼ੀ ਦੇ ਮੌਕੇ, ਮਿਲਦੀਆਂ ਰਹਿਣ ਵਧਾਈਆਂ।